ਪੰਜਾਬੀ ਰਿਸ਼ਤੇ ਦੇਖ ਰਹੇ ਭੈਣ ਭਰਾਵਾਂ ਨੂੰ ਸ਼ਤਿ ਸ਼੍ਰੀ ਅਕਾਲ ਜੀ ਵੀਡੀਓ ਨੂੰ ਐਂਡ ਤੱਕ ਜਰੂਰ ਪੂਰਾ ਦੇਖਿਓ ਅੱਜ ਦੀ ਵੀਡੀਓ ਦੇ ਵਿੱਚ ਮੁੰਡੇ ਤੇ ਕੁੜੀਆਂ ਦੇ ਰਿਸ਼ਤੇ ਨੇ ਜੀ ਪਰਿਵਾਰਾਂ ਦੇ ਨੰਬਰ ਸਮੇਤ ਜਿਹੜਾ ਵੀ ਰਿਸ਼ਤਾ ਤੁਹਾਡੇ ਨਾਲ ਮੈਚ ਕਰਦਾ ਤੁਸੀਂ ਸਿੱਧੀ ਪਰਿਵਾਰ ਦੇ ਨਾਲ ਗੱਲਬਾਤ ਕਰ ਸਕਦੇ ਹੋ ਤੇ ਤੁਸੀਂ ਵੀ ਆਪਣੇ ਰਿਸ਼ਤੇ ਦੀ ਐਡ ਆਪਣੇ ਫੋਨ ਨੰਬਰ ਸਮੇਤ ਸਾਡੇ ਚੈਨਲ ਤੇ ਲਗਵਾ ਸਕਦੇ ਹੋ ਜੀ ਸੋ ਅੱਜ ਆਪਣੇ ਕੋਲੇ ਪਹਿਲਾ ਰਿਸ਼ਤਾ ਹੈ ਜੀ ਨਾ ਸਿੰਘ ਪਤਾ ਜ਼ਿਲ੍ਹਾ ਲੁਧਿਆਣਾ ਤੋਂ ਲੜਕਾ ਕਾਸਟ ਰਵੀਦਾਸੀਆ ਸਿੱਖ ਗੋਤ ਲੱੱੜੜ ਉਮਰ ਜੀ ਲੜਕੇ ਦੇ 29 ਸਾਲ ਐ ਤੇ ਕੱਦ 5 ਫੁੱਟ 9 ਇੰਚ ਐ ਪੜਾਈ ਇਹਨਾਂ ਨੇ ਕਰੀ ਐ BCA MCA ਭੈਣ ਇੱਕ ਐ ਜੀ ਐਡਵੋਕੇਟ ਤੇ ਪਿਤਾ ਆਰਮੀ ਰਿਟਾਇਰਡ ਨੇ ਮਾਤਾ ਇਹਨਾਂ ਦੇ ਹਾਊਸ ਵਾਈਫ ਨੇ ਜੀ ਕੰਮ ਕਰ ਐ ਜੀ ਮੁੰਡੇ ਦਾ PHP ਡਿਵੈਲਪਰ ਉਹਦਾ ਕੰਮ ਕਰਦਾ ਐ ਮੁੰਡਾ ਤੇ ਪਰਿਵਾਰ ਵੱਲੋਂ ਮੰਗ ਐ ਜੀ NRI ਹੋਵੇ ਕੁੜੀ ਜਾਂ ਫਿਰ ਗਵਰਨਮੈਂਟ ਜੌਬ ਕਰਦੀ ਹੋਵੇ ਜੀ ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਐ ਸਿੱਧੀ ਗੱਲ ਕਰੋ ਅਗਲਾ ਰਿਸ਼ਤਾ ਐ ਜੀ ਨਾਮ ਐਸ ਕੁਮਾਰ ਪਤਾ ਨੋਹਰ ਰਾਜਸਥਾਨ ਉਮਰ 24 6 1997 ਦੇ ਵਿੱਚ ਤੱਤ 5 ਫੁੱਟ 10 ਇੰਚ ਤੇ ਜਨਮ ਟਾਈਮ ਹੈ ਜੀ 11:30 ਦਾ ਪੜ੍ਹਾਈ ਮੁੰਡੇ ਨੇ 10th ਪਾਸ ਕਰੀ ਹੈ ਜੀ ਕਾਸਟ ਇਹਨਾਂ ਦੀ ਮਹਿਰਾ ਪਿਤਾ ਦਾ ਆਪਣਾ ਕੰਮ ਹੈ ਜੀ ਮਾਤਾ ਹਾਊਸ ਵਾਈਫ ਨੇ ਸੋ ਕੰਮ ਕਰ ਹੈ ਜੀ ਸਕ੍ਰੀਨ ਪ੍ਰਿੰਟਿੰਗ ਦਾ ਮੁੰਡਾ ਆਪਣਾ ਕਾਰੋਬਾਰ ਕਰਦਾ ਹੈ ਤੇ ਪਰਿਵਾਰ ਦੀ ਮੰਗ ਹੈ ਜੀ ਕੁੜੀ ਘਰੇਲੂ ਹੋਵੇ ਵਧੀਆ ਪਰਿਵਾਰ ਦੀ ਹੋਵੇ ਸਿੰਪਲ ਵਿਆਹ ਕਰਨਾ ਮੰਗ ਕੋਈ ਨਹੀਂ ਜੀ ਜਾਤੀ ਬੰਧਨ ਕੋਈ ਨਹੀਂ ਕਾਲੀ ਪੱਟੀ ਚ ਪਰਿਵਾਰ ਦਾ ਨੰਬਰ ਹੈ ਜੀ ਸਿੱਧੀ ਗੱਲਬਾਤ ਕਰੋ ਅਗਲਾ ਰਿਸ਼ਤਾ ਜੀ ਨਾਮ ਸਿੰਘ ਪਤ ਲੁਧਿਆਣਾ ਤੋਂ ਕਾਸਟ ਮਹਿਰਾ ਉਮਰ 1995 ਦੇ ਵਿੱਚ ਹੈ ਜੀ ਪੜ੍ਹਾਈ ਗ੍ਰੈਜੂਏਟ ਕਰੀ ਹੋਈ ਹੈ ਜੀ ਭੈਣ ਪ੍ਰਚਾਰਨੀ ਕੰਮ ਕਰੇ ਜੀ ਮੁੰਡਾ ਵਰਕ ਕਰਦਾ ਡਿਸਪੈਚਰ ਵਿਦ ਐਂਡ ਅਮਰੀਕਨ ਕੰਪਨੀ ਦੇ ਵਿੱਚ ਵਧੀਆ ਤਨਖਾਹ ਜੀ ਵਧੀਆ ਘਰਬਾਰ ਹੈ ਪਰਿਵਾਰ ਦੀ ਮੰਗ ਹੈ ਜੀ ਕੁੜੀ ਪੜ੍ਹੀ ਲਿਖੀ ਹੋਵੇ ਵਧੀਆ ਪਰਿਵਾਰ ਦੀ ਹੋਵੇ ਕਾਲੀ ਪੱਟੀ ਚ ਪਰਿਵਾਰ ਦੇ 3 ਨੰਬਰ ਦਿੱਤੇ ਗਏ ਨੇ ਜੀ ਜਿਸ ਨਾਲ ਰਿਸ਼ਤਾ ਮੈਚ ਕਰਦਾ ਸਿੱਧੀ ਪਰਿਵਾਰ ਨਾਲ ਗੱਲ ਕਰੋ ਅਗਲਾ ਰਿਸ਼ਤੇ ਜੀ ਨਾਮ ਸਮਨਦੀਪ ਸਿੰਘ ਪਤਾ ਕੁਰੂਕ ਖੇਤਰਾ ਤੋਂ ਉਮਰ 33 1996 ਦੇ ਵਿੱਚ ਹੈ ਜੀ ਕੱਦ 5 ਫੁੱਟ 11 ਇੰਚ ਪੜ੍ਹਾਈ ਕਰੀ ਹੈ ਜੀ ਮੁੰਡੇ ਨੇ ਬੈਚਲਰ ਆਫ ਆਰਟਸ ਦੀ ਭੈਣ ਇਹਨਾਂ ਦੀ ਇੱਕ ਹੈ ਪਿਤਾ ਮਨਜਿੰਦਰ ਸਿੰਘ ਤੂਰ ਮਾਤਾ ਤਜਿੰਦਰ ਕੌਰ ਕੰਮਕਾਰ ਹੈ ਜੀ ਮੁੰਡੇ ਕੋਲ 9 ਕਿੱਲੇ ਜ਼ਮੀਨ ਹੈ ਵਧੀਆ ਘਰ ਪਰਿਵਾਰ ਹੈ ਜੀ ਤੇ ਪਰਿਵਾਰ ਦੀ ਮੰਗ ਹੈ ਕੁੜੀ ਪੀਆਰ ਹੋਵੇ ਕਿਸੇ ਵੀ ਕੰਟਰੀ ਦੇ ਵਿੱਚ ਕਾਲੀਪੱਟੀ ਚ ਪਰਿਵਾਰ ਦਾ ਨੰਬਰ ਹੈ ਜੀ ਸਿੱਧੀ ਗੱਲਬਾਤ ਕਰੋ ਪੜ੍ਹਾਈ ਕਰੀ ਹੈ ਇਹਨਾਂ ਨੇ MBA ਆਫ ਸੇਲਜ਼ ਐਂਡ ਮਾਰਕੀਟਿੰਗ ਕੰਮ ਕਰਾ ਜੀ ਵਰਕਿੰਗ ਐਜ਼ ਸਕਸੈਸ ਮੈਨੇਜਰ ਇਨ ਐਡਾਪਟ ਐਮ ਐਨ ਸੀ ਕੰਪਨੀ ਦੇ ਵਿੱਚ ਤੇ ਪੈਕੇਜ ਹੈ ਜੀ 30 ਲੱਖ ਸੈਲਰੀ ਦਾ ਸਵਰਵਰ ਪ੍ਰਾਪਰਟੀ ਹੈ ਜੀ ਮੁੰਡੇ ਕੋਲੇ ਰੋਪੜ ਸਿਟੀ ਦੇ ਵਿੱਚ ਐਗਰੀਕਲਚਰ ਲੈਂਡ ਹੈ ਜੀ ਫਤਿਹਗੜ੍ਹ ਸਾਹਿਬ ਦੇ ਵਿੱਚ ਤੇ ਪਰਿਵਾਰ ਦੀ ਮੰਗ ਹੈ ਜੀ ਟੇਲ ਐਂਡ এমਪਲoyed ਗਰਲ ਇਦਰ ਫਰੋਮ ਇਟ ਸੈਕਟਰ ਜਾਂ ਗਵਰਨਮੈਂਟ ਜੌਬ ਕਰਦੀ ਹੋਵੇ ਕੁੜੀ ਸੋ ਕੱਦ 5 ਫੁੱਟ 5 ਇੰਚ ਤੋਂ ਉੱਪਰ ਹੋਵੇ ਜੀ ਕੁੜੀ ਦਾ ਕਾਲੀ ਪੱਟੀ ਚ ਪਰਵਾਰ ਦਾ ਨੰਬਰ ਹੈ ਜੀ ਸਿੱਧੀ ਗੱਲ ਬਾਤ ਕਰੋ ਅਗਲਾ ਰਿਸ਼ਤਾ ਹੈ ਜੀ ਨਾਮ ਸਿੰਘ ਪਤਾ ਮੋਗਾ ਤੋਂ ਕਾਸਟ ਮੁੰਡੇ ਦੀ ਜੱਟ ਸਿੱਖ ਹੈ ਉਮਰ 1993 ਦੇ ਵਿੱਚ ਹੈ ਜੀ ਕੱਦ 5 ਫੁੱਟ 9 ਇੰਚ ਤੇ ਪੜ੍ਹਾਈ ਪਲੱਸ 2 ਪਾਸ ਹੈ ਜੀ ਮੁੰਡਾ ਭਰਾ ਇਹਨਾਂ ਦਾ ਇੱਕ ਹੈ ਜੀ ਮੈਰਿਡ ਆ ਗਵਰਨਮੈਂਟ ਜੋਬ ਕਰਦਾ ਹੈ ਤੇ ਕੰਮਕਾਰ ਹੈ ਜੀ ਲੜਕੇ ਕੋਲ ਖੇਤੀਬਾੜੀ ਦੇ ਦਵਾਈਆਂ ਦੀ ਆਪਣੀ ਵਧੀਆ ਦੁਕਾਨ ਹੈ ਜੀ 3 ਕਿਲੇ ਜ਼ਮੀਨ ਹੈ ਪਰਿਵਾਰ ਦੀ ਮੰਗ ਹੈ ਜੀ ਕੁੜੀ ਨੇ ਪਲੱਸ 2 ਕੀਤੀ ਹੋਵੇ ਘਰੇਲੂ ਹੋਵੇ ਜੀ ਲੜਕੀ ਹੋਰ ਪਰਿਵਾਰ ਦੀ ਕੋਈ ਮੰਗ ਨਹੀਂ ਕਾਲੀ ਪੱਟੀ ਚ ਪਰਿਵਾਰ ਦੇ ਨੰਬਰ ਦਿੱਤੇ ਗਏ ਨੇ ਜੀ ਸਿੱਧੀ ਗੱਲਬਾਤ ਕਰੋ ਅਗਲਾ ਰਿਸ਼ਤਾ ਜੀ ਨਾਮ ਸਿੰਘ ਪਤਾ ਮੁਕਤਸਰ ਸਾਹਿਬ ਤੋਂ ਕਾਸਟ ਮੁੰਡੇ ਦੀ ਜੱਟ ਸਿੱਖ ਹੈ ਜੀ ਉਮਰ 19 ਸਤੰਬਰ 1992 ਦੇ ਵਿੱਚ ਗੋਤ ਇਹਨਾਂ ਦਾ ਬਰਾੜ ਹੈ ਜੀ ਤੇ ਪੜ੍ਹਾਈ ਕਰੀਆ ਮੁੰਡੇ ਨੇ ਸਿਵਲ ਡਿਪਲੋਮਾ ਐਮਬੀਏ ਭੈਣ ਭਰਾ ਕੋਈ ਨਹੀਂ ਮੁੰਡਾ ਇਕੱਲਾ ਹੈ ਜੀ ਤੇ ਕੰਮਕਾਰ ਹੈ ਮੁੰਡਾ ਕੈਨੇਡਾ ਦੇ ਵਿਜ਼ਟਰ ਵੀਜ਼ੇ ਤੇ ਗਿਆ ਹੋਇਆ ਜੀ 7 ਕਿੱਲੇ ਮੁੰਡੇ ਕੋਲ ਜ਼ਮੀਨ ਹੈ ਮੁੰਡਾ ਸ਼ਾਰਟ ਟਾਈਮ ਡਿਵੋਰਸਡ ਹੈ ਜੀ ਤੇ ਪਰਿਵਾਰ ਵੱਲੋਂ ਮੰਗੇ ਕੁੜੀ ਕੈਨੇਡਾ ਆਸਟ੍ਰੇਲੀਆ ਜਾਂ ਯੂ ਐਸ ਏ ਦੀ ਪੀ ਆਰ ਹੋਵੇ ਤਲਾਕशुदा ਹੋਵੇ ਬਿਨਾਂ ਬੱਚੇ ਵਾਲੀ ਹੋਵੇ ਜੀ ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਦਿੱਤਾ ਗਿਆ ਤੁਸੀਂ ਸਿੱਧੀ ਗੱਲਬਾਤ ਕਰੋ ਜੀ ਪਰਿਵਾਰ ਦੇ ਨਾਲ ਸੋ ਸਾਰੇ ਰਿਸ਼ਤੇ ਆਪਣੇ ਪਰਿਵਾਰਾਂ ਦੇ ਨੰਬਰ ਸਮੇਤ ਨੇ ਜੀ ਤੁਹਾਡੇ ਨਾਲ ਜਿਸ ਰਿਸ਼ਤੇ ਦੀ ਮੈਚਿੰਗ ਹੁੰਦੀ ਹੈ ਜਿਸ ਤਰ੍ਹਾਂ ਦਾ ਮੁੰਡੇ ਜਾਂ ਕੁੜੀ ਵਾਲਿਆਂ ਨੇ ਲਿਖਵਾਇਆ ਹੁੰਦਾ ਜੀ ਉਸ ਮੁਤਾਬਕ ਹੀ ਤੁਸੀਂ ਪਰਿਵਾਰ ਨੂੰ ਫੋਨ ਕਰਿਆ ਕਰੋ ਸੋ ਮਿਲਦੇ ਆਂ ਜੀ ਅਗਲੀ ਵੀਡੀਓ ਦੇ ਵਿੱਚ ਇੱਕ ਨਵੇਂ ਅਪਡੇਟ ਦੇ ਨਾਲ ਧੰਨਵਾਦ ਜੀ ਸਾਰਿਆਂ ਦਾ